ਨੂੰ ਮੋਹਾਲੀ ਜਿਹੜੀ ਲੈਂਡ ਜਿਹੜੀ ਛੇ ਹਜ਼ਾਰ ਏਕੜ ਜਿਹੜੀ ਉੱਥੇ ਕਰਨੀ ਸੀ, ਤੇ ਮੁੱਖ ਮੰਤਰੀ ਨੂੰ ਜਿਹੜਾ ਇਹਨੂੰ ਚੇਅਰਮੈਨ ਬਣਾਇਆ, ਉਹ ਛੱਬੀ ਜੂਨ ਨੂੰ ਚੌਦਾਂ ਪੰਦਰਾਂ ਦਿਨਾਂ ਬਾਅਦ ਇਸ ਚੀਫ ਸੈਕਟਰੀ ਨੂੰ ਉਹਦਾ ਕਮੇਟੀ ਦਾ ਚੇਅਰਮੈਨ ਲਾ ਦਿੱਤਾ, ਚੀਫ ਮਿਨਿਸਟਰ ਨੂੰ ਲਾਹ ਕੇ, ਮੰਤਰੀ ਨੂੰ ਲਾਹ ਕੇ। ਇਹ ਲੈਂਡ ਪੂਲਿੰਗ ਨਹੀਂ ਸਿਨਹਾ ਸਾਹਿਬ, ਤੁਸੀਂ ਲੈਂਡ ਲੂਟਿੰਗ ਕਰ ਰਹੇ ਹੋ ਪੰਜਾਬ ਦੀ। ਮੈਂ ਕੈਪਟਨ ਸਿਨਹਾ ਨੂੰ ਕਹਿਣਾ ਚਾਹੁੰਦਾ, ਇੱਕ ਇੱਕ ਮਰਲੇ ਦਾ ਤੈਨੂੰ ਹਿਸਾਬ ਦੇਣਾ ਪੈਣਾ ਜਿਹੜੀ ਤੂੰ ਕਿਸਾਨਾਂ ਦੇ ਨਾਲ ਧੱਕਾ ਕਰ ਰਿਹਾ। ਇਹ ਸੀਐਸ ਕਿਹੜੀ ਕੈਪੈਸਿਟੀ 'ਚ ਬੈਠਾ ਉੱਥੇ? ਅਜੇ ਤੱਕ ਆਰਡੀਨੈਂਸ ਨਹੀਂ ਹੋਇਆ ਪ੍ਰਧਾਨ ਜੀ, ਜਾ ਕੇ ਆਰਡੀਨੈਂਸ ਆਰਡੀਨੈਂਸ ਕਰ ਦਿੱਤਾ, ਅਸੈਂਬਲੀ 'ਚ ਨਹੀਂ ਲੈ ਕੇ ਆਏ। ਇਹ ਪੰਜਾਬ ਨੂੰ ਲੁੱਟਣ ਤੇ ਤੁਰ ਪਏ ਨੇ। ਇਹ ਪੰਜਾਬ ਆਪਾਂ ਲੁੱਟਣ ਨਹੀਂ ਦੇਣਾ ਇਹਨਾਂ ਨੂੰ। ਜਦੋਂ ਤੁਸੀਂ ਇਕੱਠੇ ਹੋਏ ਹੋ, ਇੱਦਾਂ ਪੰਜਾਬ 'ਚ ਵਰਕਰ ਉੱਠ ਪਏ ਨੇ। ਜਿਵੇਂ ਉਣਾਸੀ ਦੇ ਵਿੱਚ ਆਪਾਂ ਜੇਲ੍ਹਾਂ ਭਰੀਆਂ ਸੀ, ਸਰਦਾਰ ਤੇਜ ਪ੍ਰਤਾਪ ਸਿੰਘ ਉਹਨਾਂ ਨੂੰ ਪਤਾ ਹੋਣਾ, ਉਸ ਵੇਲੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਬੱਚੇ ਵੀ ਜੇਲ੍ਹਾਂ ਦੇ ਵਿੱਚ ਗਏ ਸੀ ਚੰਡੀਗੜ੍ਹ, ਜਦੋਂ ਜੇਲ੍ਹ ਜਾਂਦੇ ਸੀ ਗ੍ਰਿਫਤਾਰੀ ਦੇਣ ਲਈ। ਤੇ ਅਕਾਲੀ ਗਵਰਨਮੈਂਟ ਕੋਲ ਜੇਲ੍ਹਾਂ 'ਚ ਥਾਂ ਨਹੀਂ ਸੀ ਤੇ ਸਕੂਲਾਂ ਨੂੰ ਜੇਲ੍ਹਾਂ 'ਚ ਕਨਵਰਟ ਕਰ ਦਿੱਤਾ ਸੀ। ਕਾਂਗਰਸ, ਇਹ ਕੰਮ ਸਾਨੂੰ ਕਰਨਾ ਪੈਣਾ ਇਹਦੇ ਨਾਲ। ਲੱਖੇ, ਤੂੰ ਪ੍ਰਧਾਨ ਵੀ ਆ, ਇਹ ਤੁਹਾਡਾ ਬਹੁਤ ਵਧੀਆ ਐਮਐਲਏ ਸੀ ਔਰ ਇੰਨਾ ਹਲੀਮੀ 'ਚ ਰਹਿਣ ਵਾਲਾ ਐਮਐਲਏ ਬਹੁਤ ਘੱਟ ਮਿਲਦਾ। ਜਿਹਦੀ ਧੌਣ 'ਚ ਕਿੱਲੀ ਆ ਗਈ, ਉਹਦੀ ਲੋਕ ਬੜੀ ਛੇਤੀ ਧੌਣ ਜਿਹੜੀ ਭੰਨਦੇ ਨੇ। ਇਹ ਕਹਿੰਦੇ ਆ ਨਾ ਅਸੀਂ ਬਾਨਵੇਂ ਕੇ ਸਤਾਨਵੇਂ ਬਣ ਗਏ ਆ। ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ, ਜਦੋਂ ਇਲੈਕਸ਼ਨ ਆਏਗੀ ਤੈਨੂੰ ਵੀ ਲੋਕੀ ਹਰਾਉਣਗੇ, ਤੂੰ ਹਾਰੇਂਗਾ। ਹੁਣ ਤੇ ਤੂੰ ਬਾਰਾਂ ਸੌ ਬੰਦਾ ਲੈ ਕੇ ਫਿਰਦਾ, ਉਦੋਂ ਤੈਨੂੰ ਜੇ ਸਾਡੀ ਸਰਕਾਰ ਆਈ ਤੈਨੂੰ ਚੌਵੀ ਸੌ ਦੇਵਾਂਗੇ, ਕਿਉਂਕਿ ਤੈਨੂੰ ਲੋਕਾਂ ਨੇ ਤੇਰੇ ਪਿੱਛੇ ਪੈ ਜਾਣਾ, ਸਾਨੂੰ ਇਹਨੂੰ ਬਚਾਉਣਾ ਮੁਸ਼ਕਲ ਹੋ ਜਾਣਾ। ਕਈ ਵਾਰ ਆਪਾਂ ਦੇਖਦੇ ਹਾਂ ਲੀਡਰ ਜਾ ਕੇ ਪਹਿਲਾਂ ਕਿਸੇ ਨੂੰ ਪੰਗਾ ਤੇ ਲੈ ਲੈਂਦੇ, ਫਿਰ ਉਸੇ ਆਫੀਸਰ ਨੂੰ ਬਚਾਉਣਾ ਪੈਂਦਾ ਕਿ ਵਰਕਰ ਨਾ ਕੁੱਟ ਦੇਣ। ਇਹਦਾ ਉਹ ਹਾਲ ਹੋਣਾ। ਕਾਂਗਰਸੀਓ, ਅੱਜ ਜੋ ਪੰਜਾਬ 'ਚ ਦਹਿਸ਼ਤਵਾਦ, ਮੈਂ ਦਹਿਸ਼ਤਵਾਦ ਕਹਿ ਰਿਹਾ, ਜਿਹੜੇ ਗੈਂਗਸਟਰ ਨੇ ਚਿੱਟੇ ਦਿਨ ਗੋਲੀਆਂ ਮਾਰਦੇ ਨੇ, ਅਬੋਹਰ ਵਾਲੇ ਨੂੰ ਜਿਹੜੀ ਗੋਲੀ ਮਾਰੀ, ਉਹਦੇ ਭਰਾ ਜਦੋਂ ਰੋਂਦਾ ਸੀ ਟੀਵੀ ਦੇ ਉੱਤੇ, ਭਗਵੰਤ ਮਾਨ ਨੂੰ ਡੁੱਬ ਮਰਨਾ ਚਾਹੀਦਾ ਸੀ ਕਿ ਉਹ ਭਰਾ ਨੇ ਕਿੰਨੀ ਉੱਥੇ ਵਿਲਕਿਆ। ਉਹ ਅੱਜ ਤੱਕ ਮੁੱਖ ਮੰਤਰੀ ਨਹੀਂ ਗਿਆ। ਨਾਲ ਹੀ ਉੱਥੇ ਜਿਸ ਤਰੀਕੇ ਦੇ ਨਾਲ ਮੁਕਾਬਲਾ ਕੀਤਾ, ਮੈਂ ਕਹਿਣਾ ਕਿ ਜਿਹੜਾ ਗਲਤ ਬੰਦਾ ਉਹਨੂੰ ਬਿਲਕੁਲ ਨਹੀਂ ਬਖਸ਼ਣਾ ਚਾਹੀਦਾ, ਉਹਦਾ ਇਨਕਾਊਂਟਰ ਹੋਣਾ ਚਾਹੀਦਾ। ਪਰ ਇਨਕਾਊਂਟਰ ਜੇ ਆਪੇ ਹੀ ਪੁਲਿਸ ਆਪਣੀਆਂ ਸਟੇਟਮੈਂਟਾਂ ਬਦਲ ਜਾਵੇ, ਉਹਨਾਂ ਆਫੀਸਰਾਂ ਤੇ ਵੀ ਐਕਸ਼ਨ ਆਉਣਾ ਚਾਹੀਦਾ ਕਿ ਤੁਸੀਂ ਲੋਕਾਂ ਦੀਆਂ ਅੱਖਾਂ 'ਚ ਘੱਟਾ ਨਹੀਂ ਪਾ ਸਕਦੇ। ਯਾਰ ਉਹ ਰਲ ਜਾਣ ਅੱਤਵਾਦੀਆਂ ਨਾਲ ਵੀ ਗੈਂਗਸਟਰ ਤੇ ਨਸ਼ੇ ਵੇਚਣ ਵਾਲਿਆਂ ਨਾਲ ਵੀ ਰਲ ਜਾਣ, ਤੇ ਪੰਜਾਬ ਕਿਵੇਂ ਬਚੇਗਾ? ਪੰਜਾਬ ਦਾ ਮੁੱਖ ਮੰਤਰੀ ਸੁੱਤਾ, ਨਸ਼ੇ ਤੋਂ ਬਾਹਰ ਨਹੀਂ ਨਿਕਲਦਾ। ਇਹਨੂੰ ਦੋ ਨਸ਼ੇ ਹੋ ਗਏ ਨੇ, ਇੱਕ ਤਾਕਤ ਦਾ ਤੇ ਇੱਕ ਦੂਸਰਾ, ਦੋਵੇਂ ਨਸ਼ੇ ਮਾੜੇ। ਉਹ ਬਾਬਾ ਨਾਨਕ ਤੇ ਸਾਨੂੰ ਕਹਿ ਗਿਆ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਸਾਹਿਤ ਉਹਦੀ ਗੁਰਬਾਣੀ ਚੋਂ ਜੇ ਬਾਹਰ ਨਾ ਨਿਕਲੇ ਤੇ ਆਪਣੇ ਆਪ ਹੀ ਖੁਮਾਰੀ ਚੜ੍ਹੀ ਰਹੇਗੀ, ਚੰਗੇ ਕੰਮ ਕਰਾਂਗੇ। ਇੱਕ ਆ ਬੇਨਤੀ ਕਰਕੇ ਮੈਂ ਬੈਠਣਾ, ਇੱਕ ਆਪਣੇ ਦਿਮਾਗ 'ਚ ਰੱਖ ਲਓ, ਜਦੋਂ ਮਨੂ ਪੈਦਾ ਹੋਇਆ ਸੀ ਨਾ ਜ਼ਾਲਮ, ਭਗਵੰਤ ਮਾਨਾ ਨੋਟ ਕਰ ਲਾ, ਉਦੋਂ ਕਹਿੰਦੇ ਹੁੰਦੇ ਸੀ ਮਨੂ ਸਾਡੀ ਦਾਤਰੀ, ਸਿੱਖ ਜਿਹੜੇ ਪੰਜਾਬੀ ਸੀ ਸਿੱਖ ਸੀ, ਮਨੂ ਸਾਡੀ ਦਾਤਰੀ ਅਸੀਂ ਮਨੂ ਦੇ ਸੋਏ। ਜੋ ਜੋ ਮਨੂ ਵੱਢਦਾ ਸੀ ਦੂਣੇ ਚੌਣੇ ਹੋਏ ਮੇਰੇ ਕਾਂਗਰਸੀ ਜਿਹੜੇ ਨੇ ਇਹ ਤੇਰੇ ਅੱਗੇ ਕੰਧ ਬਣ ਕੇ ਖਲੋ ਜਾਣਗੇ। ਡੇਢ ਸਾਲ ਨਹੀਂ, ਉਹਨਾਂ ਦੇ ਮਹੀਨੇ ਰਹਿ ਗਏ ਜੇ ਚਾਰ। ਜਿਹੜੇ ਆਫੀਸਰ ਬੜ੍ਹਕਾਂ ਮਾਰਦੇ ਨੇ ਨਾ, ਇਹਨਾਂ ਇਹਨਾਂ ਦੇ ਪੈਰਾਂ 'ਚ ਡਿੱਗਦੇ ਫਿਰਨਾ, ਤੇ ਤੁਸੀਂ ਤਾੜੀਆਂ ਮਾਰਨ ਜੋਗੇ ਨਾ ਰਹੋ, ਡੰਡੇ ਹੱਥ 'ਚ ਫੜੋ। ਜਿਹੜੇ ਲੀਡਰ ਕੋਲ ਕੋਈ ਬੈਠਾ ਹੋਵੇ ਤੇ ਉਹਦੇ ਜਾ ਕੇ ਉੱਥੇ ਲੀਡਰ ਤੇ ਵੀ ਠੋਕੋ ਤੇ ਉਸ ਆਫੀਸਰ ਤੇ ਵੀ ਠੋਕੋ, ਤੇ ਫੇਰ ਕਾਂਗਰਸ ਬਚੂ। ਉਹ ਯਾਰ ਲੁੱਟ ਕੇ ਖਾ ਗਏ ਇਹ ਆਫੀਸਰ, ਇਹ ਜਿਹੜੇ ਕਹਿ ਦਿੰਦੇ ਆ ਤੇਰੇ ਤੇ ਵਿਜੀਲੈਂਸ ਬਣ ਜੂ, ਆ ਦਿੱਤਾ ਹੀ ਆ ਨਾ ਬਿਕਰਮ। ਮੈਂ ਕਹਿੰਦਾ ਕਿ ਜੋ ਕਾਂਗਰਸ ਨੇ ਕੇਸ ਉਹਦੇ ਤੇ ਬਣਾਇਆ, ਉਹ ਨਸ਼ਾ ਵੇਚਦਾ ਸੀ, ਅਸੀਂ ਨਸ਼ੇ ਦਾ ਉਹਦੇ ਤੇ ਕੇਸ ਬਣਾਇਆ, ਤੇ ਇਹ ਕਿਉਂ ਹੁਣ ਡਰਦੇ ਫਿਰਦੇ ਆ? ਬਣਾਓ ਉਹਦੇ ਤੇ ਉਹ ਕੇਸ, ਕਰੋ ਇਨਕੁਆਰੀ, ਲਿਆਓ ਉਹਦੇ ਤੇ ਉਹਦੀ ਕਸਟੋਡੀਅਲ ਇੰਟਰੋਗੇਸ਼ਨ। ਤੁਸੀਂ ਵਿੱਚ ਦੂਸਰੇ ਪਾਸੇ ਕੇਸ ਲੈ ਕੇ ਤੁਰ ਪਏ ਹੋ।
ਇਹ ਸਭ ਕੁੱਤੀ ਚੋਰ ਰਲੇ ਜੇ, ਇਹਨਾਂ ਕੋਲੋਂ ਬਚੋ। ਅੱਜ ਪ੍ਰਧਾਨ ਜੀ ਇੱਕ ਚੀਜ਼ ਤੇ ਹੋਣੀ ਚਾਹੀਦੀ ਆ, दलवी साहब आप बैठे हैं, जिस पार्टी में या घर में डिसिप्लिन नहीं, प्रेसिडेंट का काम नहीं है, ये पूरी कांग्रेस का काम है। ਜੋ ਕਾਂਗਰਸੀ ਜਿਨ੍ਹਾਂ ਨੇ ਵੱਡੇ ਵੱਡੇ ਅਹੁਦੇ ਸਾਂਭੇ ਸੀ, ਉਹ ਅੱਜ ਇੱਥੇ ਆਉਣੇ ਚਾਹੀਦੇ ਸੀ, ਇੱਥੇ ਗੱਲ ਕਰਨੀ ਚਾਹੀਦੀ ਸੀ। ਇਸ ਕਰਕੇ ਜੇ ਕਾਂਗਰਸ ਮਜ਼ਬੂਤ ਹੈ ਤੇ ਲੀਡਰ ਮਜ਼ਬੂਤ ਆ, ਤੇ ਜਦੋਂ ਇਹਨਾਂ ਨੇ ਪਿੱਛੋਂ ਹੱਥ ਚੁੱਕ ਲਿਆ, ਕੋਈ ਨਹੀਂ ਜੇ ਕਿਸੇ ਲੀਡਰ ਨੂੰ ਪੁੱਛਦਾ। ਫਿਰ ਗੇਟ ਵੱਲ ਵੇਖੀਦਾ ਅੱਜ ਕੋਈ ਮਿਲਣ ਨਹੀਂ ਆਇਆ। ਕਾਂਗਰਸੀਓ, ਅੱਜ ਜਿੱਥੇ ਮੈਂ ਖੜਾ, ਆਪਣਾ ਰਾਜਾ ਵੜਿੰਗ ਖੜਾ ਜਾਂ ਗੁਰਕੀਰਤ ਖੜਾ, ਲੱਖਾ ਖੜਾ, ਡਾਕਟਰ ਸਾਹਿਬ ਖੜੇ ਨੇ, ਇਹ ਤੁਹਾਡੀ ਬਦੌਲਤ ਅਸੀਂ ਖੜੇ ਹਾਂ ਕਿ ਤੁਸੀਂ ਸਾਡੇ ਨਾਲ ਖੜੇ ਹੋ, ਸਾਨੂੰ ਵੋਟਾਂ ਪਾ ਕੇ ਤੁਸੀਂ ਇੱਥੋਂ ਤੱਕ ਪਹੁੰਚਾਇਆ। ਤੇ ਜਦੋਂ ਤੁਸੀਂ ਹੱਥ ਖਿੱਚ ਲਿਆ, ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਜਿੱਦਾਂ ਤੁਹਾਡੇ ਗਿਆਸਪੁਰੇ ਨੂੰ ਨਾ ਪੁੱਛਣਾ ਕਿਸੇ ਨੇ, ਉਦਾਂ ਹੀ ਸਾਨੂੰ ਵੀ ਨਹੀਂ ਪੁੱਛਿਆ ਕਰਨਾ। ਸੋ ਤਗੜੇ ਹੋ ਕੇ, ਖਾਸ ਕਰਕੇ ਮੈਂ ਆਪਣੀਆਂ ਭੈਣਾਂ ਦਾ ਧੰਨਵਾਦ ਕਰਦਾ ਕਿ ਭਰਾ ਵੇਖ ਲਓ, ਤੁਹਾਡੇ ਕਿਸੇ ਕੋਲੋਂ ਚੌਂਕੜੀ ਨਹੀਂ ਮਾਰੀ ਜਾਣੀ, ਉਦੋਂ ਦੀ ਇੱਥੇ ਬੈਠੀ ਆ। ਸੋ ਭੈਣੋ, ਜਿਸ ਤਰੀਕੇ ਦੇ ਨਾਲ ਤੁਸੀਂ ਚੱਲੀਆਂ ਜੇ, ਇਹ ਲੱਖਾ ਤਾਂ ਨਹੀਂ ਹੁਣ ਫੇਲ ਹੁੰਦਾ। ਪ੍ਰਧਾਨ ਜੀ, ਇੱਕ ਮੇਰੀ ਬੇਨਤੀ ਸੁਣ ਲਓ। ਇਹ ਪ੍ਰਧਾਨ ਜੀ, ਇਹਨੂੰ ਐਤਕੀ ਝੰਡੀ ਵੀ ਦੇਣੀ ਆ।
ਸੋ ਨਿਹਾਲ।
ਇਹ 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 ਵਿਚਾਰਾ ਐਵੇਂ ਸਾਡੇ ਅੱਗੇ ਹੱਥ ਹੀ ਜੋੜਦਾ ਫਿਰ ਜੋੜਦਾ ਫਿਰਦਾ, ਇਹਦੇ ਵੀ ਅੱਗੇ ਜੋੜਿਆ ਕਰਨ ਲੋਕ। ਆਪਾਂ ਹੁਣ ਉਹ ਕੰਮ ਕਰਨਾ, ਇਹ ਹੁਣ ਤੁਹਾਡੀ ਜ਼ਿੰਮੇਵਾਰੀ ਆ।
ਗੁਰਕੀਰਤ ਹੈਗਾ, ਅਸੀਂ ਸਾਰੇ ਹੀ ਆ ਜੀ।
ਉਹ ਗੁਰਕੀਰਤ ਦਾ, ਗੁਰਕੀਰਤ ਨੂੰ ਤਾਂ ਕੋਈ ਇਗਨੋਰ ਕਰ ਹੀ ਨਹੀਂ ਸਕਦਾ। ਜੇ ਉਹਦਾ ਮੈਨੂੰ ਲੱਗਦਾ ਕਿ ਕੋਈ ਹੇਰਾਫੇਰੀ ਹੋਣੀ ਆ ਤੇ ਮੈਂ ਉਹਦਾ ਨਾਂ ਲੈਣਾ ਸੀ। ਕਿਉਂ ਡਾਕਟਰ ਸਾਹਿਬ? ਗੁਰਕੀਰਤ ਨੂੰ ਤਾਂ ਇਹਨਾਂ ਇਹਨਾਂ ਇਸ ਪਰਿਵਾਰ ਦੀ ਕਾਂਗਰਸ ਨੂੰ ਦੇਣਾ, ਇਹ ਨਹੀਂ ਇਗਨੋਰ ਹੋ ਸਕਦਾ। ਤੇ ਪਰ ਤੂੰ ਵੀ ਨਾਲ ਸਿਪਾਹ ਸਲਾਰ ਉਹਦਾ ਹੈਗਾ, ਰਥ ਤੇ ਇਹੋ ਹੀ ਚਲਾਉਂਦਾ ਉਹਦਾ, ਚਲਾਉਂਦਾ ਕਿ ਨਹੀਂ?
ਸਰਦਾਰ ਲਖਵੀਰ ਸਿੰਘ ਲੱਖਾ, ਗੁਰਕੀਰਤ ਸਿੰਘ ਕੋਟਲੀ।
ਪ੍ਰਧਾਨ ਜੀ, ਮੈਂ ਬਹੁਤ ਮੈਂ ਬਹੁਤੀ ਤੇ ਨਹੀਂ ਕਿਸੇ ਦੀ ਤੁਹਾਨੂੰ ਸਿਫਾਰਿਸ਼ ਕੀਤੀ, ਪਰ ਇਹ ਬੰਦਾ ਬਹੁਤ ਵਧੀਆ। ਮੈਂ ਜਦੋਂ ਮਿਨਿਸਟਰ ਸੀ, ਇਹ ਸੰਧੂ ਸਾਹਿਬ ਨੂੰ ਪਤਾ ਜਿਸ ਤਰੀਕੇ ਨਾਲ ਇਹਨੇ ਇਲਾਕੇ ਦੀ ਸੇਵਾ ਕੀਤੀ ਹੈ ਤੇ ਕਾਂਗਰਸ ਦੀ ਸੇਵਾ ਕੀਤੀ ਹੈ, ਕੋਈ ਨਹੀਂ ਕਰ ਸਕਦਾ। ਸੋ ਲੱਖਾ ਜੀ, ਅੱਜ ਤੁਹਾਨੂੰ ਮੁਬਾਰਕਾਂ। ਸਾਡੀ ਬੇਟੀ ਵੀ ਆਈ ਹੋਣੀ ਆ, ਉਹਨੂੰ ਖਾਸ ਕਰਕੇ ਮੁਬਾਰਕਾਂ। ਬੇਟਾ, ਇੱਕ ਗੱਲ ਸੁਣ ਲਾ, ਇਹ ਨਾ ਕਿਹਾ ਕਰਕੇ ਤੂੰ ਘਰ ਵੱਲ ਨਹੀਂ ਧਿਆਨ ਦਿੰਦਾ, ਇਹਦਾ ਘਰ ਹੁਣ ਇਹੋ ਹੀ ਆ, ਇਹਨਾਂ ਵੱਲ ਹੀ ਧਿਆਨ ਦੇਗਾ ਇਹ।
ਇਹਦੇ ਘਰ ਵੱਲ ਤੈਨੂੰ ਹੀ ਧਿਆਨ ਦੇਣਾ ਪੈਣਾ, ਤੇ ਜੇ ਇਹਦੇ ਤੇ ਵੇਖਿਆ ਤੇ ਫੇਰ ਘਰ 'ਚ ਕੁਛ ਨਹੀਂ ਆਉਣਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ। ਯਾਰ ਉਹ ਗੱਲ ਨਹੀਂ ਬਣਦੀ ਜਿਸ ਧਰਤੀ ਤੇ ਤੁਸੀਂ ਬੈਠੇ ਹੋ। ਡਾਕਟਰ ਅਮਰ ਸਿੰਘ ਹੋਣਾ ਨੇ ਕਿਹਾ ਕਿ ਰਾਜਾ ਥੱਕਦਾ ਹੀ ਨਹੀਂ, ਪ੍ਰਧਾਨ ਜਾਂ ਲੀਡਰ ਓਨੀ ਦੇਰ ਨਹੀਂ ਥੱਕਦਾ ਜਿੰਨੀ ਦੇਰ ਇਹ ਸਾਹਮਣੇ ਸਾਡੇ ਜਿਹੜੇ ਕਾਂਗਰਸੀ ਨੇ ਇਹ ਬੈਠੇ ਹੋਣ। ਤੇ ਜੇ ਸਟੇਜ ਹੀ ਨਾ ਅੱਗੇ ਸਟੇਜ ਭਰੀ ਹੋਏ ਤੇ ਸਾਹਮਣੇ ਨਾ ਦਿਸੇ ਤੇ ਲੀਡਰ ਕੋਲੋਂ ਦੋ ਕਦਮ ਨਹੀਂ ਤੁਰਿਆ ਜਾਂਦਾ। Thanks ਲਿਖਿਆ ਨਾ ਧੰਨਵਾਦ। ਓਏ ਹੈਲੋ ਲੱਖਾ ਜੀ, ਉਹ ਜਿੱਥੇ ਧੰਨਵਾਦ ਲਿਖਿਆ thanks, ਉੱਥੇ ਅੱਜ ਲਿਖ ਦਿਓ ਕਿ ਗਿਆਸਪੁਰ ਨੂੰ ਦੱਸ ਦਿਓ ਕਿ ਆਉਣ ਵਾਲਾ ਐਮਐਲਏ ਸਾਡਾ ਲੱਖਾ,
ਕਾਂਗਰਸ ਪਾਰਟੀ, ਸਰਦਾਰ ਲਖਵੀਰ ਸਿੰਘ ਲੱਖਾ।
ਜਿਹੜਾ ਜਿਹੜਾ ਤੂੰ ਕਿਹਾ ਨਾ ਇੱਕੀਆਂ ਦੀ ਇਕਵੰਜਾ ਮੋੜਾਂਗੇ, ਨਹੀਂ, ਇੱਕੀਆਂ ਦੀ ਇੱਕ ਸੌ ਇੱਕੀ ਕਰਕੇ ਮੋੜਾਂਗੇ। ਇਹ ਮਤ ਖਿਆਲ ਕਰੇ ਕੋਈ ਆਫੀਸਰ। ਮੈਂ ਤੁਹਾਨੂੰ ਦੋ ਹਜ਼ਾਰ ਦੋ ਦੀ ਗੱਲ ਸੁਣਾਉਣਾ। ਉੱਨੀ ਸੌ ਸਤਾਨਵੇਂ ਦੇ ਵਿੱਚ ਡਿਵੈਲਪਮੈਂਟ ਮਿਨਿਸਟਰ ਨੂੰ ਮੈਨੂੰ ਹਰਾ ਕੇ ਬਣਿਆ ਸੀ ਜਿਹੜਾ ਨਿਰਮਲ ਸਿੰਘ ਕਾਹਲੋਂ, ਉਹਨੇ ਇੱਕ ਜਾਬਰ ਐਸਐਚਓ ਲਾਇਆ ਸੀ ਤੇ ਜਿਸ ਵੇਲੇ ਮੈਂ ਬਣਿਆ ਨਾ ਮੈਂ ਉਹਨੂੰ ਸਸਪੈਂਡ ਕਰਵਾਇਆ ਤੇ ਨਾ ਉਹਨੂੰ ਕਿਤੇ ਕੀਤਾ, ਮੈਂ ਉਹਨੂੰ ਪੀਏਪੀ ਵਾਲਾ ਜਿਹੜਾ ਗੇਟ ਆ ਉੱਥੇ ਗੇਟ ਤੇ ਖੜਾ ਕਰ ਦਿੱਤਾ। ਉਹਦਾ ਛੇ ਮਹੀਨਿਆਂ 'ਚ ਅਠਾਈ ਕਿਲੋ ਭਾਰ ਘਟ ਗਿਆ ਸੀ। ਇਹ ਜਿਹੜੇ ਚੋਲੇ ਬਦਲਦੇ ਨੇ ਨਾ, ਇਹ ਸਾਡੇ ਕਰਕੇ ਬਦਲ ਲੈਂਦੇ ਜਿਹੜੇ ਅਸੀਂ ਸਟੇਜ ਤੇ ਬੈਠੇ ਆ। ਜਦੋਂ ਅਸੀਂ ਚੋਰਾਂ ਦੀ ਆ ਕੇ ਮਦਦ ਕਰਦੇ ਆ, ਉਹ ਚੋਲਾ ਬਦਲਦੇ ਨੇ ਤੇ ਉਹ ਲੋਕਾਂ 'ਚ ਬਦਨਾਮ ਕਰਦੇ ਆ। ਸਰਪੰਚ ਸਾਹਿਬ ਸਾਹਮਣੇ ਤੁਸੀਂ ਬੈਠੇ ਹੋ, ਤੁਸੀਂ ਆਪਣੀ ਫੋਟੋ ਵਿਖਾ ਕੇ ਗਏ ਹੋ, ਤੁਹਾਡੀ ਵਾਈਫ ਹੈ ਮੇਰਾ ਖਿਆਲ ਜਿਹਦੇ ਉਹਦੇ ਵੀ ਉਹਨੂੰ ਵੀ ਕੁੱਟਿਆ ਪੁਲਿਸ ਨੇ ਜਾਂ ਕਿੰਨਾ। ਇਹ ਯਾਦ ਰੱਖਿਓ, ਇਹਦਾ ਬਦਲਾ ਲਿਆ ਜਾਏਗਾ। ਕਾਂਗਰਸ ਦੇ ਵਰਕਰ ਨੂੰ ਜਲੀਲ ਕਰਨਾ ਉਹ ਉਹਦੀ ਉਹਦੀ ਬੇਇੱਜ਼ਤੀ ਨਹੀਂ, ਉਹ ਸਾਡੀ ਬੇਇੱਜ਼ਤੀ ਆ। ਉਹਦਾ ਉਹ ਬਦਲਾ ਨਹੀਂ ਲਏਗਾ, ਉਹਦਾ ਬਦਲਾ ਅਸੀਂ ਲਵਾਂਗੇ। ਯਾਰ ਜਿਹੜੇ ਇਹ ਕਹਿ ਦਿੰਦੇ ਨੇ ਕਿ ਜਿਹਦਾ ਰਾਜ ਉਹਦੇ ਅਸੀਂ ਪੂਤ, ਹੁਣ ਪੁੱਤਰੋ ਤੁਹਾਨੂੰ ਕਪੂਤ ਬਣਾਵਾਂਗੇ, ਤੁਹਾਨੂੰ ਦੱਸਾਂਗੇ ਕਿ ਇੱਕ ਸ਼ਰਾਬੀ ਮੁੱਖ ਮੰਤਰੀ ਦੀ ਧੌਂਸ ਦੇ ਨਾਲ ਜਿਹੜਾ ਤੁਸੀਂ ਪੰਜਾਬੀਆਂ ਦੇ ਉੱਤੇ ਤਸ਼ੱਦਦ ਕਰ ਰਹੇ ਹੋ, ਇਹ ਤਸ਼ੱਦਦ ਨਹੀਂ ਹੋਣ ਦਿਆਂਗੇ।
ਮੈਨੂੰ ਅੱਜ ਵੀ ਯਾਦ ਆ, ਜਦੋਂ ਸਤੱਤਰ ਤੋਂ ਬਾਅਦ ਇਹ ਗੱਲਾਂ ਕਰਦੇ ਨੇ ਐਮਰਜੈਂਸੀ ਦੀਆਂ, ਐਮਰਜੈਂਸੀ ਤੋਂ ਬਾਅਦ ਪੂਰੇ ਹਿੰਦੁਸਤਾਨ 'ਚ ਤਿੰਨਾਂ ਸਾਲਾਂ 'ਚ ਇੰਦਰਾ ਗਾਂਧੀ ਤੇ ਇਹਨਾਂ ਵਰਕਰਾਂ ਨੇ ਜਨਤਾ ਪਾਰਟੀ ਦੀ ਧੌਣ ਭੰਨ ਕੇ ਥੱਲੇ ਸੁੱਟਿਆ ਸੀ ਤੇ ਕਾਂਗਰਸ ਦਾ ਰਾਜ ਲਿਆਂਦਾ ਸੀ। ਯਾਰ, ਜਿਸ ਤਰੀਕੇ ਨਾਲ ਮੁੱਖ ਮੰਤਰੀ ਕੱਲ ਗੱਲ ਕਰਦਾ, ਮੈਂ ਪ੍ਰਧਾਨ ਜੀ ਨਾਲ ਗੱਲ ਕਰ ਰਿਹਾ ਸੀ, ਪ੍ਰਧਾਨ ਜੀ, ਉਸੇ ਹੀ ਸੀਟ ਤੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਬੈਠਾ ਸੀ, ਉਸੇ ਹੀ ਸੀਟ ਤੇ ਆ ਕੇ ਗਿਆਨੀ ਜੈਲ ਸਿੰਘ ਬੈਠਾ, ਜਿੱਥੇ ਉਹਦਾ ਪੋਤਰਾ ਜਿਹੜਾ ਕਹਿੰਦਾ ਮੈਂ ਪੋਤਰਾ। ਹੁਣ ਮੈਂ ਦੱਸ ਦੇਣਾ ਚਾਹੁੰਦਾ ਸਪੀਕਰ ਨੂੰ ਕਿ ਆਪਣੇ ਦਾਦੇ ਦੀ ਇੱਜ਼ਤ ਕਰ, ਜਿਹੜੇ ਅਖੌਤੀ ਬਣੇ ਫਿਰਦੇ ਨੇ। ਯਾਰ, ਕੀ ਉਸ ਦਿਨ ਮੁੱਖ ਮੰਤਰੀ ਨੇ ਜਦੋਂ S Y S Y L ਦੀ ਮੀਟਿੰਗ 'ਚ ਗਿਆ, ਸ਼ਰਮ ਆਉਂਦੀ ਆ ਕਿ ਪੰਜਾਬ ਦੀ ਪੱਗ ਜਿਹੜੀ ਆ ਸਾਡੀ ਸ਼ਾਨ ਆ, ਤੇ ਮੁੱਖ ਮੰਤਰੀ ਦੀ ਪੱਗ ਵੀ ਢੱਠੀ ਹੋਏ ਤੇ ਉਹਦੀ ਜ਼ੁਬਾਨ ਵੀ ਲੜਖੜਾਉਂਦੀ ਹੋਏ, ਉਸ ਦਿਨ ਪੰਜਾਬ ਦਾ ਸਿਰ ਨੀਵਾਂ ਹੋਇਆ। ਕਾਂਗਰਸੀਓ, ਇਹ ਬਦਲਾਵ ਨਹੀਂ ਸੀ, ਇੱਕ ਝੂਠ ਦੀ ਹਨੇਰੀ ਆਈ, ਉਹ ਝੂਠ ਦੇ ਵਿੱਚ ਅਸੀਂ ਸਾਰੇ ਹੀ ਰੁੜ ਗਏ। ਅੱਜ ਗੱਲਾਂ ਕਰਦਾ ਦੇਸ਼ ਦੇ ਹੋਮ ਮਿਨਿਸਟਰ ਨੂੰ, ਜਿਹੜੇ ਦੋਵੇਂ ਹੀ ਰਲੇ ਹੋਣ, ਤੇ ਉਸ ਹੋਮ ਮਿਨਿਸਟਰ ਨੂੰ ਅਸੈਂਬਲੀ 'ਚ ਖੜਾ ਹੋ ਕੇ ਤੜੀ ਮਾਰ, ਤੜੀ ਮਾਰ ਪੰਜਾਬੀ 'ਚ ਬਦਮਾਸ਼ ਹੀ ਕਹਿ ਦਿੰਦੇ ਨੇ, ਹਿੰਦੀ 'ਚ ਦੂਸਰਾ ਕਹਿ ਦਿੰਦੇ ਆ। ਯਾਰ, ਜਿਸ ਮੁੱਖ ਮੰਤਰੀ ਨੂੰ ਇਹ ਨਾ ਪਤਾ ਹੋਵੇ ਕਿ ਮੈਂ ਅਸੈਂਬਲੀ 'ਚ ਬੋਲਣਾ ਕਿਵੇਂ ਆ, ਜੋ ਮੁੱਖ ਮੰਤਰੀ ਭਾਸ਼ਣ ਕਰਦਾ, ਉਹ ਹੈਲੋ, ਉਹ ਹੈਲੋ, ਮੁੱਖ ਮੰਤਰੀ ਸਾਹਿਬ, ਇਹ ਹੈਲੋ ਬਹੁਤੀ ਜੇ ਨਹੀਂ ਚੱਲਣੀ, ਇਹ ਹੈਲੋ ਤੇਰੀ ਅਸੀਂ ਬੰਦ ਕਰ ਦਿਆਂਗੇ। ਕਦੀ ਕਹਿ ਦਿੰਦਾ ਇੱਕ ਇੱਕ ਘੰਟੇ ਬਾਅਦ ਖਬਰ ਦੱਸੂ, ਤੂੰ ਇੱਕ ਘੰਟਾ ਕਰ ਲਿਓ ਨਾ, ਇੱਕ ਮਿੰਟ ਲਾ। ਤੇ ਇਹਨਾਂ ਆਫੀਸਰਾਂ ਨੂੰ ਵੀ ਕਹਿਣਾ, ਆਪਣੇ ਆਪ ਨੂੰ ਸੁਧਾਰ ਲਓ। ਜਿਸ ਦਿਨ ਕਾਂਗਰਸ ਦੀ ਗਵਰਨਮੈਂਟ ਆਈ, ਉਹ ਹਾਲ ਕਰਾਂਗੇ ਜਿਹੜੇ ਤੁਸੀਂ ਜ਼ਿੰਦਗੀ 'ਚ ਯਾਦ ਕਰੋਗੇ। ਪ੍ਰਧਾਨ ਜੀ, ਇੱਕ ਚੀਜ਼ ਨੋਟ ਕਰ ਲਓ, ਸਾਡੀ ਕਲਾਸ ਜਿਹੜੀ ਆ, ਜਿਹੜੇ ਪੋਲੀਟੀਕਲ ਆਦਮੀ ਆ, ਅਸੀਂ ਪੋਲੀਟੀਕਲ ਆਦਮੀਆਂ ਨੂੰ ਬਦਨਾਮ ਕਰ ਰਹੇ ਆ, ਤੇ ਜੇ ਐਤਕੀ ਹੱਥ ਪਾਉਣਾ ਇਹਨਾਂ ਆਫੀਸਰਾਂ ਨੂੰ ਪਾਵਾਂਗੇ ਜਿਹੜੇ ਫਾਈਲਾਂ ਬਣਾ ਕੇ ਆਪ ਵੱਧ ਕਰਪਸ਼ਨ ਕਰਦੇ ਆ।
ਨੋਟ ਕਰ ਲਓ ਇੱਕ ਇੱਕ ਜਿਹੜਾ ਜਿਹੜੇ ਤੁਹਾਡੇ ਹੈਗੇ ਆ। ਕੋਈ ਸੁਖਬੀਰ ਬਾਦਲ ਵਾਲੀ ਗੱਲ ਨਹੀਂ ਜੇ ਕਿ ਜੇ ਅਸੀਂ ਲਾਲ ਡਾਇਰੀ ਲਾਈ ਆ, ਲਾਲ ਡਾਇਰੀ ਕੋਈ ਨਹੀਂ। ਅਸੀਂ ਦਿਲ ਤੇ ਲਿਖੇ ਨੇ ਕਿ ਜਿਹੜੇ ਆਫੀਸਰ ਨੇ ਜ਼ਿਆਦਤੀ ਕੀਤੀ ਉਹਨੂੰ ਬਖਸ਼ਾਂਗੇ ਨਹੀਂ। ਯਾਰ ਸ਼ਰੇਆਮ ਨਸ਼ਾ ਵਿਕਦਾ ਹੋਏ ਤੇ ਡੀਜੀਪੀ ਦੀ ਅੱਖ ਨਾ ਖੁੱਲੇ, ਅਸੀਂ ਕਹਿ ਦਿੰਦੇ ਹਾਂ ਕਿ ਮੇਰਾ ਉਹਦੇ ਨਾਲ ਜੋੜ ਆ, ਮੇਰਾ ਉਹਦੇ ਨਾਲ ਜੋੜ ਆ। ਸਾਡਾ ਜੇ ਹੈਗਾ ਕਿਸੇ ਦੇ ਨਾਲ ਤੇ ਸਾਡਾ ਪੰਜਾਬ ਦੇ ਨਾਲ ਹੈ, ਸਾਡਾ ਕਾਂਗਰਸ ਦੇ ਨਾਲ ਹੈ। ਡੀਜੀਪੀ ਤਿੰਨ ਸਾਲਾਂ ਤੋਂ ਐਡਹੌਕ ਡੀਜੀਪੀ ਲੱਗਾ ਹੋਏ ਤੇ ਉਹ ਡਾਕਟਰ ਸਾਹਿਬ ਕਿੱਦਾਂ ਇਨਸਾਫ ਰਹੇਗਾ? ਤੁਸੀਂ ਆਈਏਐਸ ਰਹੇ ਹੋ, ਤੁਸੀਂ ਚੀਫ ਸੈਕਟਰੀ, ਤੁਸੀਂ ਚੀਫ ਮਿਨਿਸਟਰ ਦੇ ਪ੍ਰਿੰਸੀਪਲ ਸੈਕਟਰੀ ਰਹੇ ਹੋ। ਚੱਲ ਜੂ ਸਟੇਟ ਜਿੱਥੇ ਪਰਮਾਨੈਂਟ ਡੀਜੀਪੀ ਹੈ ਨਹੀਂ? ਉਹ ਤੇ ਫਿਰ ਥੱਲੇ ਲੱਗ ਕੇ ਚੱਲੂ ਨਾ। ਉਹ ਤੇ ਇਹੋ ਹੀ ਕਹੂ, ਜਨਾਬ ਮੈਨੂੰ ਰੱਖ ਲਓ, ਮੇਰੇ ਕੋਲੋਂ ਜੋ ਗਲਤ ਕੰਮ ਕਰਾਉਣਾ ਕਰਵਾ ਲਓ। ਇਹ ਗਲਤ ਕੰਮ ਦੋ ਹਜ਼ਾਰ ਸਤਾਈ 'ਚ ਇੱਕ ਇੱਕ ਗੱਲ ਦਾ ਹਿਸਾਬ ਲਿਆ ਜਾਏਗਾ। ਆ ਚੀਫ ਸੈਕਟਰੀ ਦੀ ਗੱਲ ਕਰ ਲਓ, ਚੀਫ ਸੈਕਟਰੀ ਉਹ ਆ ਜਿਹੜਾ ਲਿਕਰ ਸਕੈਮ, ਜਿਹੜਾ ਸ਼ਰਾਬ ਦੇ ਘੁਟਾਲੇ ਦੇ ਵਿੱਚ ਆਪ ਸ਼ਾਮਲ ਆ। ਉਹ ਚੀਫ ਸੈਕਟਰੀ ਕੋਲੋਂ ਅਸੀਂ ਕੀ ਇਨਸਾਫ ਲੈ ਲਾਂਗੇ? ਤੇ ਮੁੱਖ ਮੰਤਰੀ ਐਡਾ ਕਮਜ਼ੋਰ ਆ। ਚੀਫ ਮਿਨਿਸਟਰ ਹਮੇਸ਼ਾ ਜਿਹੜੀ ਆ ਲੁਧਿਆਣੇ ਦੇ ਵਿੱਚ ਜ਼ਮੀਨ ਇੱਕ ਲੱਖ ਏਕੜ ਜਿਹੜੀ ਲੈ ਰਹੇ ਨੇ, ਪ੍ਰਧਾਨ ਜੀ ਅੱਜ ਇੱਥੇ ਠੇਕਾ ਜ਼ਿਆਦਾ, ਆਪਾਂ ਪੰਜਾਹ ਹਜ਼ਾਰ ਠੇਕਾ ਵੀ ਲਾ ਦਈਏ ਕਿੱਲੇ ਦਾ ਤੇ ਕਿਸਾਨਾਂ ਨੂੰ ਪੰਜਾਹ ਹਜ਼ਾਰ ਕਰੋੜ ਸਾਲ ਦਾ ਇਹੋ ਹੀ ਭਗਵੰਤ ਮਾਨ ਉਹਨਾਂ ਦੀ ਜੇਬ ਚੋਂ ਕੱਢੇਗਾ। ਉਹ ਇਹਦੇ ਤੇ ਇਹ ਹੋ ਜਾਏਗਾ ਕਿ ਕੋਈ ਬੰਦਾ ਆਪਣੀ ਜ਼ਮੀਨ ਨਹੀਂ ਵੇਚ ਸਕਦਾ, ਭਾਵੇਂ ਵੀਹ ਸਾਲ ਲੱਗ ਜਾਣ। ਭਗਵੰਤ ਮਾਨਾ ਥੋੜੀ ਜਿਹੀ ਅਕਲ ਕਰ, ਚੱਲ ਪ੍ਰਤਾਪ ਸਿੰਘ ਕੈਰੋਂ ਦੇ ਰਾਜ 'ਚ, ਅੱਖਾਂ ਖੋਲ, ਕਿਤਾਬ ਪੜ੍ਹ, ਆ ਨਸ਼ੇ ਤੋਂ ਬਾਹਰ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਚੰਡੀਗੜ੍ਹ ਬਣਾਇਆ ਸੀ, ਜਿਹੜਾ ਪੱਥਰਾਂ ਦਾ ਪਿੰਡ ਸ਼ਹਿਰ, ਜਿਹੜਾ ਪੱਥਰ ਸੀਗੇ ਉੱਥੇ, ਉੱਥੇ ਪਾਣੀ ਹੈ ਨਹੀਂ ਸੀ, ਉੱਥੇ ਜ਼ਮੀਨ ਨਹੀਂ ਸੀ ਵਗਦੀ। ਉਹਨੇ ਕਿਸਾਨ ਨਹੀਂ ਉਜਾੜੇ, ਉਹਨੇ ਉੱਥੇ ਕਿਸਾਨਾਂ ਨੂੰ ਮੁਆਵਜ਼ਾ ਦੇ ਕੇ ਉਹਨਾਂ ਦੀਆਂ ਜ਼ਮੀਨਾਂ ਬਾਹਰ ਜਾ ਕੇ ਖਰੀਦੀਆਂ ਉਹਨਾਂ ਨੇ। ਇਹ ਕਿਸਾਨੀ ਉਜਾੜ ਰਿਹਾ। ਇੱਕ ਲੱਖ ਪਰ ਜਿਹੜਾ ਏਕੜ ਹੋਏਗਾ, ਕਿੰਨੇ ਉਹਦੇ ਚ ਬਣਨਗੇ?
ਇਹਦੇ ਜ਼ਮੀਨ ਉਹ ਚਾਹੀਦੀ ਸੀ। ਲੁਧਿਆਣਾ ਜ਼ਿਲ੍ਹਾ ਜਿਹੜਾ, ਇਹਨੂੰ ਮੈਂ ਕਹਿਣਾ ਚਾਹੁੰਦਾ ਮੁੱਖ ਮੰਤਰੀ ਨੂੰ, ਓਏ ਆਫੀਸਰੋ, ਉਹ ਇਹਨੂੰ ਨਹੀਂ ਕੁਝ ਪਤਾ, ਤੁਸੀਂ ਕੋਈ ਇਹਦੇ ਅੱਗੇ ਚੀਜ਼ ਰੱਖ ਦਿਓ। ਮੁੱਖ ਮੰਤਰੀ, ਮੈਂ ਦੱਸਣਾ ਚਾਹੁੰਦਾ ਕਿ ਜਦੋਂ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ 'ਚ ਬਣੀ, ਇਹੋ ਹੀ ਲੁਧਿਆਣਾ ਜਿਹੜਾ ਡਿਸਟ੍ਰਿਕਟ ਹੈ, ਇਹਨੇ ਤਿੰਨ ਤਿੰਨ ਫਸਲਾਂ ਪੈਦਾ ਕਰਕੇ ਹਿੰਦੁਸਤਾਨ ਦਾ ਪੇਟ ਭਰਿਆ ਸੀ, ਤੇ ਅੱਜ ਉਸੇ ਲੁਧਿਆਣੇ ਡਿਸਟ੍ਰਿਕਟ ਨੂੰ ਅਸੀਂ ਉਜਾੜਨ ਤੇ ਤੁਰ ਪਏ ਹਾਂ। ਪ੍ਰਧਾਨ ਜੀ, ਇੱਕ ਚੀਜ਼ ਨੋਟ ਕਰ ਲਓ, ਜਿਸ ਦਿਨ ਕਾਂਗਰਸ ਦੀ ਸਰਕਾਰ ਬਣੀ, ਪਹਿਲੇ ਦਿਨ ਜਿੱਦਾਂ ਐਸ ਵਾਈ ਐਲ ਦੀ ਜ਼ਮੀਨ ਦਾ ਡੀ ਨੋਟੀਫਾਈ ਕਰ ਦਿੱਤੀ ਸੀ, ਇਸੇ ਤਰ੍ਹਾਂ ਲੁਧਿਆਣੇ ਦੀ ਜ਼ਮੀਨ ਨੂੰ ਡੀ ਨੋਟੀਫਾਈ ਕਰਕੇ ਇਹ ਕਿਸਾਨਾਂ ਨੂੰ ਵਾਪਸ ਦਿੱਤੀ ਜਾਊ। ਇੱਕ ਹੋਰ ਬੜਾ ਵੱਡਾ ਫਰਾਡ ਕੀਤਾ ਚੀਫ ਸੈਕਟਰੀ ਨੇ। ਇਹਨਾਂ ਨੂੰ ਇਹਨਾਂ ਨੂੰ ਆਫੀਸਰਾਂ ਨੂੰ ਰਗੜਾ ਦਈਏ ਜੇ ਪੰਜਾਬ ਬਚਾਉਣਾ। ਅਸੀਂ ਸ਼ਰਾਬੀ ਦੇ ਦੁਆਲੇ ਹੀ ਹੋਏ ਰਹਿੰਦੇ ਹਾਂ, ਉਹਨੂੰ ਕੀ ਯਾਰ ਪਤਾ ਉਹ ਕਿਹੜੀ ਦੁਨੀਆ 'ਚ ਰਹਿੰਦਾ, ਉਹਦੇ ਮੰਤਰੀਆਂ ਨੂੰ ਕੀ ਪਤਾ ਉਹ ਕਿਹੜੀ ਦੁਨੀਆ 'ਚ ਰਹਿੰਦੇ ਨੇ। ਇੱਕ ਮੰਤਰੀ ਆ, ਕਹਿੰਦਾ ਮੈਂ ਤੇ ਚਾਰ ਵਿਆਹ ਕਰਾ ਲਏ ਨੇ। ਚੰਗੀ ਤੂੰ ਪੀ ਐਚ ਡੀ ਕਰਕੇ ਆਇਆ ਯਾਰ, ਸ਼ਰਮ ਹੀ ਨਹੀਂ। ਚੀਫ ਸੈਕਟਰੀ ਨੇ ਮੀਟਿੰਗ ਲਈ ਸੱਤ ਜੂਨ ਨੂੰ, ਮੋਹਾਲੀ ਜਿਹੜੀ ਲੈਂਡ ਜਿਹੜੀ ਛੇ ਹਜ਼ਾਰ ਏਕੜ ਜਿਹੜੀ ਉੱਥੇ ਕਰਨੀ ਸੀ, ਤੇ ਮੁੱਖ ਮੰਤਰੀ ਨੂੰ ਜਿਹੜਾ ਇਹਨੂੰ ਚੇਅਰਮੈਨ ਬਣਾਇਆ, ਉਹ ਛੱਬੀ ਜੂਨ ਨੂੰ ਚੌਦਾਂ ਪੰਦਰਾਂ ਦਿਨਾਂ ਬਾਅਦ ਇਸ ਚੀਫ ਸੈਕਟਰੀ ਨੂੰ ਉਹਦਾ ਕਮੇਟੀ ਦਾ ਚੇਅਰਮੈਨ।